ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਮਿੱਤਰੋ ਆਪਣੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਪਣੀ ਆਹ ਵੀਡੀਓ ਹੈਗੀ ਆ ਸਪੈਸ਼ਲ ਐਡੀਸ਼ਨ newholland ਛੱਤੀ ਤੀਹ ਫੋਰ ਵੀਲ ਇਹ ਤੇ ਆ, ਤੇ ਦਿਖਾਉਣੇ ਆ ਫਿਰ ਤੁਹਾਨੂੰ ਅੱਜ ਦਾ ਜਲਵਾ। ਲਓ ਵੀ ਆਹ ਦੇਖੋ, ਇਹਦੀ ਸੈਂਸਿੰਗ ਬਹੁਤ ਵਧੀਆ। ਇਹ ਮੈਨੂੰ ਲੱਗਦਾ ਹੁਣ ਸ਼ਾਇਦ ਤੀਜੇ ਮੀਡੀਅਮ ਚ ਜਾਂ ਜਾਂ ਪਹਿਲੇ ਹਾਈ 'ਚ ਚੱਲਦਾ ਟਰੈਕਟਰ। ਤੇ ਦਿਖਾਉਣੇ ਆ ਹੁਣ ਤੁਹਾਨੂੰ ਸਾਰਾ। ਹੋਰ ਚਾਚਾ,
ਵਧੀਆ।
ਹੁਣ ਕਿਹੜੇ ਗੇਅਰ ਚੱਲਦਾ ਸੀ?
ਧਰਨਾ ਵਾਲਾ ਯਾਰ, ਆ ਮੂੰਹ ਲੜਿਆ ਸੀ ਨਾ, ਰੇਤਾ ਵਾਲਾ ਪਾਉਂਦਾ ਮੈਂ ਤੇ।
ਹੈਂ, ਉਹਦਾ ਇਹ ਤੇ ਮਰਗਾੜ ਲਵਾ ਹੋਣੇ ਪੈਣਗੇ।
ਤੇ ਮੜਗਾੜ ਮੜਗਾੜਾ ਦਾ ਪੂਰਾ ਵੱਧ ਦਾ ਹੁੰਦਾ ਘੱਟ ਨਹੀਂ।
ਨਾ ਨਾ, ਫੇਰ ਤਾਂ ਕਢਾ ਜੂਗਾ, ਕਿਉਂ ਉਹ ਸਿੱਧੇ ਤਾਂ ਨਾਲ ਹੀ ਰਹਿੰਦੇ ਆ।
ਠੀਕ ਹੈ।
ਕਿਹੜੇ ਗੇਅਰ ਚੱਲਦਾ ਸੀ ਹੁਣ?
ਦੂਜਾ ਮੀਡੀਅਮ।
ਤੀਜਾ ਮੀਡੀਅਮ। ਲਓ ਵੀ ਹੁਣ ਹੈਗਾ ਇਹ ਤੀਜੇ ਮੀਡੀਅਮ ਚ। ਇਧਰੋਂ ਸਾਨੂੰ ਗੇਅਰ ਦਿਖਾਉਂਦੇ ਆ, ਮੀਡੀਅਮ ਆ ਤੇ ਉਧਰੋਂ ਤੀਜਾ ਗਾ। ਤੇ ਹੁਣ ਚੱਲਦਾ ਇਹ ਆਪਣਾ ਆ ਪੰਦਰਾਂ ਸੌ ਚੱਕਰ ਤੇ, ਬਸ ਸੌ ਆਰਪੀਐਮ ਡ੍ਰੌਪ ਕਰਦਾ ਟਰੈਕਟਰ। ਤੇ ਬਾਕੀ ਤੁਹਾਨੂੰ ਉਹ ਸਾਰਾ ਕੁਝ ਦਿਖਾਉਣਾ ਵੀ ਕਿੱਥੇ ਕੰਟਰੋਲ ਆ। ਹੁਣ ਆਪਾਂ ਇਹ ਦੂਰ ਲਾਉਣੇ ਆ ਵਾਹਣ ਦੀ। ਤੇ ਆਹ ਦੇਖ ਲਓ ਇੱਧਰ ਹਲਾਂ ਦੀ ਡੱਬੀ। ਇਹਦਾ ਇੱਕ ਥੋੜਾ ਜਿਹਾ ਸਾਨੂੰ ਉਹ ਲੱਗਿਆ, ਕਿਉਂਕਿ ਇਹ ਫੋਰ ਬਾਈ ਫੋਰ ਹੋਣ ਕਰਕੇ, ਟਾਇਰ ਵੱਡਿਆਂ ਕਰਕੇ ਨਾ ਇਹ ਆ ਰੇਤਾ ਬਾਹਲਾ ਪਾਉਂਦਾ ਉੱਤੇ, ਇਹ ਜਮਾਂ ਲਵੇੜ ਦਿੰਦਾ। ਦੂਜਾ ਇਹ ਦੂਜਾ ਮੀਡੀਅਮ ਆ ਬਈ ਹੁਣ ਹੈਗਾ ਦੂਜਾ ਮੀਡੀਅਮ, ਤੇ ਇਹ ਚ ਨਹੀਂ ਕੋਈ ਵੀ ਆਰਪੀਐਮ ਡ੍ਰੌਪ ਕਰਦਾ। ਇਹ ਗੇਅਰ ਇਹਦਾ ਬਹੁਤ ਸਹੀ ਆ, ਮਤਲਬ ਵੀ ਆਪਾਂ ਵਧੀਆ ਵਾਹੀ ਕਰਨੀ ਆ, ਵੀ ਜਿੰਨੇ ਆਪਾਂ ਕਲਟੀਵੇਟਰ ਲਾਉਣੇ ਹੁੰਦੇ ਆ ਵਾਹੀ ਵਾਸਤੇ, ਤੇ ਬਹੁਤ ਸਹੀ ਗੇਅਰ ਆ ਇਹ। ਨਾ ਇਹ ਤੋਰਾ ਬਾਹਲਾ ਜ਼ਿਆਦੇ ਆ, ਨਾ ਬਾਹਲਾ ਘੱਟ ਆ। ਜਿਹੜਾ ਤੀਜਾ ਮੀਡੀਅਮ ਆ, ਉਹ ਥੋੜਾ ਜ਼ਿਆਦੇ ਵੱਧ ਜਾਂਦਾ ਤੋਰਾ। ਉਹ ਵੀ ਆਪਾਂ ਤਾਂ ਹੁਣ ਦੂਰ ਕਰਕੇ ਲਾਇਆਗਾ, ਮਤਲਬ ਜਦੋਂ ਪਹਿਲੀ ਵਾਰ ਵਾਹੁਣਾ ਤੱਪੜ ਵਾਹਣ, ਉਦੋਂ ਔਖਾ ਕਰਦਾ ਟਰੈਕਟਰ ਨੂੰ, ਤਾਂ ਉਦੋਂ ਇਹ ਦੂਜੇ ਮੀਡੀਅਮ 'ਚ ਜਾਂਦਾ ਗਾ।
ਪਹਿਲੇ ਹਾਈ ਬਾਹਲਾ ਵੱਧ
ਲਓ ਵੀ ਹੁਣ ਹੈਗਾ ਇਹਦਾ ਪਹਿਲਾ ਹਾਈ। ਪਹਿਲੇ ਹਾਈ 'ਚ ਇਹ ਠੀਕ ਜਿਹਾ ਹੈਗਾ ਗੇਅਰ, ਉਹ ਇਹ 'ਚ ਵੀ ਥੋੜਾ ਟਰੈਕਟਰ ਨਾ ਤੰਗ ਹੁੰਦਾਗਾ, ਕਿਉਂਕਿ ਇਹਦੇ ਵਿੱਚ ਗੇਅਰ ਵੱਡੇ ਆ। ਪਹਿਲਾਂ ਵਾਲੇ ਜਿਹੜਾ ਆਪਣਾ ਪਹਿਲਾਂ ਐਡੀਸ਼ਨ ਹੁੰਦਾ ਸੀਗਾ, ਇਹਦੇ ਗੇਅਰ ਉਹਦੇ ਨਾਲੋਂ ਵੱਡੇ ਆ। ਆਹ ਦੇਖ ਲਓ, ਇਹ 'ਚ ਵੀ ਆਰਪੀਐਮ ਥੋੜੀ ਥੋੜੀ ਡ੍ਰੌਪ ਮਾਰੀ ਜਾਂਦਾ ਟਰੈਕਟਰ ਆਪਣਾ। ਤਾਂ ਕਰਕੇ ਜੇ ਆਪਾਂ ਸਹੀ ਵਧੀਆ ਚਲਾਉਣਾ ਤਾਂ ਇਹ ਦੂਜੇ ਮੀਡੀਅਮ 'ਚ ਪੂਰਾ ਵਧੀਆ ਚੱਲਦਾ। ਉਹ 'ਚ ਵੀ ਤੋਰਾ ਇਹਦਾ ਬਹੁਤ ਵਧੀਆ ਹੈਗਾ। ਆ ਹੁਣ ਪਹਿਲੇ ਹਾਈ ਦਾ ਤੋਰਾ ਹੈਗਾ ਇਹ। ਚਲੋ ਇਹ ਮਰਗਾੜ ਉਹ ਕਰ ਰਹੀ ਯਾਰ, ਮਰਗਾੜ ਲਾਲਾ ਨਹੀਂ ਪਾਉਂਦੇ ਯਾਰ ਰੇਤਾ। ਆਏ ਇਹ ਬੜਾ ਰੇਤਾ ਪਾਉਂਦਾ।
ਹੋਰ
ਹਾਂ, ਉਧਰੋਂ ਲਿਆਉਣੇ ਆ।
ਲਓ ਬਈ, ਇਹ ਟਰੈਕਟਰ ਦੀ ਬਈ ਸੈਂਸਿੰਗ ਸੂੰਸਿੰਗ ਤਾਂ ਹੈਗੀ ਆ ਪੂਰੀ ਘੈਂਟ, ਪੂਰੀ ਵਧੀਆ, ਇੱਕ ਨੰਬਰ ਆ ਪੂਰੀ। ਤੇ ਬਸ ਬਾਕੀ ਸਾਰੇ ਪੱਖੋਂ ਟਰੈਕਟਰ ਵਧੀਆ। ਬਾਕੀ ਬਈ ਇਹਦੀ ਐਵਰੇਜ ਦੀ ਗੱਲ ਕਰੀਏ ਤਾਂ ਬਈ ਇਹ ਹਲਾਂ ਤੇ ਦੋ ਕੁ ਲੀਟਰ ਕਿੱਲੇ ਦਾ ਖਾ ਰਿਹਾ ਹੁਣ ਇਸ ਟਾਈਮ, ਕਿਉਂਕਿ ਹਜੇ ਟਰੈਕਟਰ ਇਹ ਨਵਾਂ ਹੀ ਆ, ਐਤਕੀ ਆਪਾਂ ਪਹਿਲੀ ਵਾਰੀ ਵਾਹੁਣੇ ਆ ਇਹਦੇ ਨਾਲ। ਤੇ ਇਹ ਹੁਣ ਤਾਂ ਦੋ ਲੀਟਰ ਖਾ ਰਿਹਾ ਕਿੱਲੇ ਦਾ। ਇਹਦੇ ਮਗਰ ਆਪਾਂ ਬਸ ਆਹ ਤੇਰਾਂ ਕਲਟੀਵੇਟਰ ਚਲਾਉਣੇ ਆ। ਤੇ ਬਸ ਪਹਿਲਾਂ ਇਹਦੇ ਪਿੱਛੇ ਸੁਪਰ ਸੀਡਰ ਵੀ ਚਲਾਇਆ ਸੀਗਾ ਆਪਾਂ। ਸੁਪਰ ਸੀਡਰ 'ਤੇ ਪਹਿਲਾਂ ਬਈ ਇਹਦੇ ਚੱਕਰ ਨਹੀਂ ਮੈਚ ਹੋਏ ਸੀਗੇ ਟਰੈਕਟਰ ਦੇ, ਤਾਂ ਕਰਕੇ ਉਹ ਤਾਂ ਤੇਲ ਇਹ ਵੱਧ ਖਾ ਗਿਆ ਸੀਗਾ। ਤੇ ਵੈਸੇ ਹੁਣ ਮੰਨ ਲਓ ਐਂ ਪੂਰਾ ਵਧੀਆ ਚੱਲਦਾ, ਤੋਰਾ ਵੀ ਟਰੈਕਟਰ ਦਾ ਬਹੁਤ ਸੋਹਣਾ। ਵੀ ਜੇ ਆਪਾਂ ਥੋੜ੍ਹੇ ਵੱਧ ਡੂੰਘੇ ਹਲ ਲਾਉਣੇ ਆ ਫਿਰ ਤਾਂ ਇਹਦੇ ਕੋਲ ਹੈਗਾ ਗੇਅਰ ਦੂਜਾ ਮੀਡੀਅਮ। ਜੇ ਵੀ ਆਪਾਂ ਵਧੀਆ ਨੋਰਮਲ ਲਾਉਣੇ ਆ ਵੀ ਜਿੰਨਾ ਆਪਾਂ ਵਾਹੀ ਵਾਲਾ, ਫਿਰ ਪਹਿਲਾ ਹਾਈ ਹੈਗਾ। ਤੇ ਜੇ ਉਦੋਂ ਵੀ ਥੋੜ੍ਹਾ ਜਿਹਾ ਆਪਾਂ ਹੋਰ ਤੋਰਾ ਲੈਣਾ, ਫਿਰ ਇਹਦੇ ਕੋਲ ਬਈ ਤੀਜਾ ਮੀਡੀਅਮ ਗੇਅਰ ਹੈਗਾ ਗਾ। ਤੋਰੇ ਟਰੈਕਟਰ ਦੇ ਬਹੁਤ ਜ਼ਿਆਦਾ ਸੋਹਣੇ ਆ ਬਈ। ਤੇ ਬਾਕੀ ਹੁਣ ਸ਼ਾਇਦ ਕੀ ਆ ਨਵਾਂ ਕਰਕੇ ਥੋੜ੍ਹਾ ਤੇਲ ਸਾਨੂੰ ਮਤਲਬ ਲੱਗਿਆ ਵੀ ਵੱਧ ਖਾਂਦਾ ਇਹ, ਉਹ ਵੈਸੇ ਦੋ ਕੁ ਲੀਟਰ ਹੀ ਖਾ ਰਿਹਾ ਕਿੱਲੇ ਦਾ। ਤੇ ਬਾਕੀ ਪਰਫੋਰਮੈਂਸ ਬਈ ਆਪਾਂ ਨੂੰ ਪੂਰੀ ਵਧੀਆ ਲੱਗੀ। ਇਹ ਪੰਜਾਹ ਐਚ ਪੀ ਵਾਲਾ ਟਰੈਕਟਰ ਆ। ਤੇ ਧੰਨਵਾਦ ਜੀ ਸਾਰਿਆਂ ਦਾ। ਤੇ ਬਈ ਆਪਣੇ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਕਰ ਲਓ ਜ਼ਿਆਦਾ ਤੋਂ ਜ਼ਿਆਦਾ।